ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਤੇ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਦਾ ਟਾਈਮ ਹੋ ਗਿਆ ਜੀ। ਤੇ ਇੱਧਰ ਦੇਖੋ, ਸੂਰਜ ਦੀ ਨਾ ਰੋਸ਼ਨੀ ਬਿਲਕੁਲ ਸਿੱਧੀ ਪੈ ਰਹੀ ਆ ਆਪਣੀ ਬੈਕ ਸਾਈਡ ਦੀ, ਯਾਨੀ ਇੱਧਰਲੀ ਸਾਈਡ ਆ ਜਿਹੜਾ ਸੂਰਜ ਆਪਾਂ ਦੀ ਨਾ। ਤੇ ਦੇਖੋ ਇੱਧਰ ਬੱਚੇ ਦੋ ਤਾਂ ਹੋ ਗਏ ਆਪਣੇ ਬੱਚੇ ਫ੍ਰੀ, ਜਸ ਤੇ ਨੂਰ ਆਪਣੀਆਂ ਫ੍ਰੀ ਨੇ, ਪੇਪਰ ਇਹਨਾਂ ਦੇ ਖਤਮ ਹੋ ਗਏ। ਫਿਰਦੀ ਆ ਨੂਰ ਹੁਣ ਮਸਤੀ ਕਰਦੀ। ਤੇ ਆਪਣੀ ਵੱਡੀ ਬੇਟੀ ਦੇ ਚੱਲ ਰਹੇ ਨੇ ਐਗਜ਼ਾਮ, ਟੈਂਥ ਦੇ ਐਗਜ਼ਾਮ ਨੇ ਉਹਦੇ, ਤਾਂ ਕਰਕੇ ਤੇ ਉਹ ਆਪਣੀ ਸਟੱਡੀ ਲੱਗੀ ਹੋਈ ਆ। ਅੱਜ ਉਹਦਾ ਹੈਗਾ ਹਿੰਦੀ ਦਾ ਐਗਜ਼ਾਮ। ਪਰ ਇਹ ਕਿੱਥੇ ਪੜ੍ਹਨ ਦਿੰਦੀਆਂ ਨੇ ਨੂਰ ਵਰਗੀਆਂ ਨਾ, ਤੁਹਾਨੂੰ ਪਤਾ ਹੀ ਆ, ਜਾਂ ਤਾਂ ਇਹ ਸਾਈਡ ਤੇ ਹੋਣ, ਜੇ ਉਹ ਕਿਤੇ ਜਾਂਦੀ ਆ ਤਾਂ ਮਗਰ ਹੀ ਉਹਦੇ ਉੱਥੇ ਚਲੇ ਜਾਂਦੀਆਂ ਨੇਗੀਆਂ, ਹਨਾ ਨੂਰ? ਤੇ ਪਰ ਇਹਨਾਂ ਦੇ ਬਾਪੂ ਨੂੰ ਸਵੇਰੇ ਕਿਹਾ ਨਾ, T V, L E D T V ਨਾ, ਦੋਨੇ ਚੀਜ਼ਾਂ ਖਰਾਬ ਦੀਆਂ ਹੋਈਆਂ ਪਈਆਂ ਵੀ ਸਮਰਾ ਦਿਓ, ਤੇ ਪਰ ਉਹ ਕਹਿੰਦੇ ਪੇਪਰ ਹੋ ਜਾਣ ਦਿਓ ਫਿਰ ਸਮਰਾਵਾਂਗੇ। ਜਦੋਂ ਹੈ ਨਾ ਇਹਦੇ ਪੇਪਰ ਹੋਣਗੇ, ਫਿਰ ਉਹਨਾਂ ਦੇ ਸਕੂਲ ਲੱਗਣ ਲੱਗ ਜਾਣੇ ਹੈਗੇ। ਤੇ ਹੁਣ ਇਹ ਐਂ ਉਹ ਹੋਈਆਂ ਪਈਆਂ ਨੇਗੀਆਂ ਵੀ ਜੇ ਸਾਨੂੰ ਸਮਰਾਤਾ, ਮੈਂ ਕਿਹਾ ਫਿਰ ਉਹਦੇ ਤੋਂ ਪੜ੍ਹਿਆ ਨਹੀਂ ਜਾਣਾ ਹੈਗਾ ਬਿਲਕੁਲ ਵੀ। ਤੇ ਬਸ ਜੀ ਮਾਰਨਿੰਗ ਦਾ ਹੋ ਗਿਆ ਜੀ ਟਾਈਮ, ਤਕਰੀਬਨ ਅੱਠ ਦਾ ਅੱਠ ਦਾ ਸ਼ਾਇਦ ਟਾਈਮ ਹੋ ਗਿਆ। ਤੇ ਬਸ ਮੈਂ ਆਟਾ ਵਗੈਰਾ ਗੁੰਨ ਲਿਆ, ਸਬਜ਼ੀ ਵਿੱਚ ਮਾਰਨਿੰਗ ਹੀ ਬਣਾਈ ਆ। ਤੇ ਬਸ ਆਪਾਂ ਰੋਟੀ ਲੱਗ ਜਾਂਗੇ ਪਕਾਉਣ। ਤੇ ਕਮਰੇ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਦੇਖੋ ਸਾਰਾ ਕੁਝ ਮੇਰੀ ਚੱਕ ਧਰ ਕਰਨ ਵਾਲਾ ਪਿਆ, ਬਾਅਦ ਵਿੱਚ ਕਰਾਂਗੇ। ਉਹ 'ਚ ਪਿਆ ਗਾ ਉਹ ਅੰਦਰ ਰਬੜ ਦੀ ਉਹ ਨਹੀਂ ਪਈ ਹੈਗੀ ਢੋਲੀ, ਇੱਧਰ ਦੇਖ।
ਵੀ ਤੇਰਾ ਡਾਕਟਰ ਕਿੰਨਾ ਕੁ ਕਹਿਣਾ ਵੀ ਕਿੰਨਾ ਟਾਈਮ
ਹੈ ਇੰਨਾ ਕੀ ਕਰਨਾ ਹੈ?
ਤੇਰਾ ਕਿੰਨਾ ਕੁ ਡਾਕਟਰ ਕਹਿੰਦਾ ਟਾਈਮ ਅਦਾ ਤੇਰਾ ਕਦੋਂ ਕੰਪਲੀਟ ਹੋਊਗਾ? ਜਦੋਂ ਅੱਗ ਜੀ ਲਾ ਤੇ ਇਹਦੇ ਕੋਲੇ।
ਲਓ ਜੀ, ਮਿਲੋ ਪਾਪਾ ਜੀ ਨੂੰ। ਪਾਪੇ, ਤੁਹਾਨੂੰ ਹਾਲੇ ਵੀ ਠੰਡ ਲੱਗਦੀ ਆ?
ਹੈ।
ਠੰਡ ਲੱਗਦੀ ਆ ਤੁਹਾਨੂੰ?
ਹੋਰ।
ਲੋਹੀ ਲਈ ਬੈਠੇ ਆ ਪਾਪਾ ਜੀ।
ਹੈ ਹੀ ਹੈ।
ਚਲੋ ਖੇਡੀਏ।
ਇੱਥੇ ਹੀ ਲੱਗਦਾ ਵੀ ਕਰਨੀ ਹੈ, ਬਾਹਰ ਤਾਂ ਹੈਗੀ।
ਹਮ ਤਾਂ ਤਾਂ ਟੋਪੀ ਲੈ ਕੇ ਗਏ ਗੁਰੂ ਘਰ ਜਾਂਦੇ ਹੋਏ। ਲਓ ਜੀ, ਇੱਧਰ ਮੈਂ ਸਬਜ਼ੀ ਬਣਾ ਰੱਖੀ ਆ ਗੋਭੀ ਦੀ। ਲਓ ਜੀ, ਗੋਭੀ ਦੀ ਸਬਜ਼ੀ ਆਪਣੀ ਖੜੀ ਖੜੀ ਜਿਹੀ ਬਣ ਰਹੀ ਆ, ਪਰ ਨੀਚੇ ਥੋੜ੍ਹੀ ਥੋੜ੍ਹੀ ਜਿਹੀ ਤਰੀ ਆ, ਕਿਉਂਕਿ ਇਹ ਸਾਡੇ ਥੋੜ੍ਹੀ ਜਿਹੀ ਤਰੀ ਖਾਂਦੇ ਆ, ਇਸ ਲਈ ਮੈਂ ਥੋੜ੍ਹੀ ਜਿਹੀ ਰੱਖੀ ਆ, ਕਿਉਂਕਿ ਮੈਂ ਆਪਣੇ ਉੱਪਰੋਂ ਉੱਪਰੋਂ ਕੱਢ ਲੈਣੀ ਆ ਸਬਜ਼ੀ ਦੇ ਵਿੱਚੋਂ ਤਰ ਜਿਹੜੀ ਸਬਜ਼ੀ ਆ ਕੱਢ ਲੈਣੀ ਆ ਬਿਨਾਂ ਤਰੀ ਵਾਲੀ ਸਬਜ਼ੀ ਨੂੰ, ਅਤੇ ਪਾਪਾ ਜੀ ਨੂੰ ਦੇਵਾਂਗੇ ਆਪਾਂ ਤਰੀ ਵਾਲੀ ਸਬਜ਼ੀ। ਅਤੇ ਬਸ ਇੱਧਰ ਵਗੈਰਾ ਆਪਾਂ ਨੇ ਆਟਾ ਵਗੈਰਾ ਲਗਾ ਕੇ ਰੱਖ ਛੱਡਿਆ ਹੈਗਾ। ਹਾਂਜੀ, ਅਤੇ ਬਸ ਮੈਂ ਚਾਹ ਪਾ ਕੇ ਦੇ ਦਾਂ ਹੁਣ ਬੇਟੀ ਨੂੰ ਥੋੜ੍ਹੀ ਜਿਹੀ, ਮੈਂ ਲਊਂਗੀ ਥੋੜ੍ਹੀ ਜਿਹੀ ਕੱਪੀ ਲਊਂ, ਜ਼ਿਆਦਾ ਨਹੀਂ। ਬਸ ਦੇਖੋ ਹੁਣ ਜਿਵੇਂ ਗਰਮੀਆਂ ਆਉਣ ਲੱਗ ਗਈਆਂ, ਸਾਰੇ ਪੰਛੀ ਜੇ ਹੁਣ ਬੋਲਦੇ ਸੁਣਿਆ ਕਰਨਗੇ, ਜਿਵੇਂ ਹੈ ਨਾ ਕੋਇਲ ਵਗੈਰਾ ਹੋ ਗਈ, ਚਿੜੀਆਂ ਚੁੜੀਆਂ ਹੁਣ ਬਹੁਤ ਆਉਂਦੀਆਂ ਨੇਗੀਆਂ, ਪਹਿਲਾਂ ਨਹੀਂ ਸੀ ਇੰਨਾ ਉਹ ਹੈਗਾ।
ਤੇ ਹਲੇ ਮੇਰੇ ਨਾ ਕੱਪੜੇ ਵੀ ਸਰਦੀ ਵਾਲੇ ਸਾਰੇ ਸਾਹਮਣੇ ਵਾਲੇ ਪਏ ਨੇ। ਦੇਖਦੀ ਹਾਂ, ਮੈਂ ਕੋਸ਼ਿਸ਼ ਕਰਦੀ ਹਾਂ। ਅੱਜ ਮੈਨੂੰ ਆਏ ਸੀ ਬੇਟੀ ਦੇ ਐਗਜ਼ਾਮ ਹੋ ਜਾਣ, ਕਿਉਂਕਿ ਇਹਨਾਂ ਦੀ ਅਲਮੀਰਾ ਵਗੈਰਾ ਚੋਂ ਵੀ ਆਪਾਂ ਕੱਢਾਂਗੇ ਹੈ ਨਾ। ਅਤੇ ਵੀ ਚਲੋ ਇਕੱਲਿਆਂ ਨਾਲੋਂ ਹੈ ਨਾ ਰਲ ਕੇ ਜੇ ਕੰਮ ਕਰ ਲਾਂਗੇ, ਕਿਉਂਕਿ ਬੈੱਡ ਵੀ ਮੇਰੀ ਸਲਾਹ ਵੀ ਸਾਰੇ ਇੱਕ ਵਾਰੀ ਖਾਲੀ ਕਰਕੇ, ਸਾਫ਼ ਕਰਕੇ ਅਤੇ ਵੀ ਆਪਾਂ ਦੁਬਾਰੇ ਤੋਂ ਕੱਪੜੇ ਧਰੀਏ। ਇੱਕ ਮੈਂ ਜਿਹੜੇ ਸਟੋਰੇਜ ਬੈਗ ਮੰਗਵਾਏ ਸੀਗੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਉਹਨਾਂ 'ਚ ਜਦੋਂ ਕੱਪੜੇ ਪਾਉਂਗੀ, ਮੈਂ ਉਹਦੀ ਤੁਹਾਨੂੰ ਦਿਖਾਉਂਗੀ ਮੈਂ ਕਿੰਨੇ ਦੇ ਜਾਂ ਫਿਰ ਕਿਵੇਂ ਮੰਗਵਾਏ ਨੇ ਪੈਸੇ। ਉਹਨਾਂ ਦਾ ਸਟੱਫ ਜਿਹੜਾ ਬਹੁਤ ਸੋਹਣਾ ਗਾ, ਅਤੇ ਜਿਸ ਦਿਨ ਮੈਂ ਯਾਨੀ ਕਿ ਕੱਪੜੇ ਰੱਖੇ, ਉਸ ਦਿਨ ਤੁਹਾਨੂੰ ਮੈਂ ਦਿਖਾਉਂਗੀ। ਅਤੇ ਚਲੋ ਜੀ, ਬਸ ਹੁਣ ਸਾਹਿਬ ਜੀ ਦੀ ਵੇਟ ਕਰਦੇ ਹਾਂ, ਵੇਟ ਨਹੀਂ ਕਰਦੇ, ਮੈਂ ਰੋਟੀ ਲੱਗਦੇ ਆਂਗੀ ਬਣਾਉਣ, ਥੋੜ੍ਹੀ ਜਿਹੀ ਚਾਹ ਪੀ ਕੇ। ਕਰਦੇ ਵਰਦੀ ਪ੍ਰੈਸ ਉਹਦੀ।
ਬੰਦ।
ਲਓ ਜੀ, ਦੋਨੇ ਭੈਣਾਂ 'ਚ ਆਪਸ 'ਚ ਚੱਲ ਰਿਹਾ ਹੈਗਾ, ਕਿਉਂਕਿ ਇਹ ਕਹਿੰਦੀ ਮੇਰੀ ਯੂਨੀਫਾਰਮ ਤੂੰ ਪ੍ਰੈਸ ਕਰ। ਉਡੋਂ ਬੈਠੀ ਆ, ਦੇਖਦੇ ਆਖੇ ਲੱਗਦੀ ਆ ਕਿ ਨਹੀਂ ਲੱਗੇਗਾ, ਜਾਂ ਫਿਰ ਕਰ ਚੰਗਾ। ਆਹ ਦੇਖੋ, ਇਹਨਾਂ ਕੋਲ ਹੁਣ ਇਹ ਕੰਮ ਆ, ਬਸ ਕਲੇ ਲੈ ਲਈ, ਕੁਛ ਬਣਾ ਲਿਆ, ਕੁਛ ਕਰ ਲਿਆ, ਬਸ ਸੈੱਟ ਤੇ ਫਾਂਕ ਜੀ। ਲਓ ਜੀ, ਮੇਰੋ ਆਪਣੀ ਨੂਰ ਨੂੰ, ਨੂਰ ਹੋਰ ਚੁੱਕੀ ਆ ਫ੍ਰੀ, ਇਹਦੇ ਪੇਪਰ ਹੋ ਚੁੱਕਿਆ, ਹੁਣ ਖੇਡਦੀ ਫਿਰਦੀ ਆ। ਦੇਖੋ ਦੋ ਪੋਨੀਆਂ ਕਰਕੇ ਨੀਚੇ ਦੇਖੋ ਨੇ ਨੀਕਰ ਬਾਹਰ ਰੱਖੀ ਹੈਗੀ। ਨੂਰ, ਤੈਨੂੰ ਗਰਮੀ ਆਉਂਦੀ ਆ? ਆਪਣੇ ਪਾਪੇ ਨੂੰ ਤਾਂ ਠੰਡ ਲੱਗਦੀ ਆ। ਹੈਂ, ਊੜੇ ਆੜੇ ਵਾਲੀ ਇਹਨੇ ਟੀ-ਸ਼ਰਟ ਪਾ ਰੱਖੀ ਆ। ਹੋ ਗਏ ਐਗਜ਼ਾਮ ਤੇਰੇ? ਦੱਸ ਸਾਰਿਆਂ ਨੂੰ।
ਮੈਂ ਅੱਜ ਸ਼ਾਮ ਹੋ ਗਏ ਸਾਰੇ।
ਹਾਂ,
ਮੈਨੂੰ ਹੁਣ ਛੁੱਟੀਆਂ ਹੋ ਗਈਆਂ।
ਹੁਣ ਤੂੰ ਕੀ ਕਰਿਆ ਕਰੇਂਗਾ?
ਖੇਡੂੰਗਾ।
ਖੇਡੂਗਾ, ਬਸ ਇਕੱਲਾ ਖੇਡੂਗਾ। ਤੇ ਉਧਰ ਦੇਖੋ, ਆਪਾਂ ਨੇ ਜਸ਼ਨ ਲਾਤੀ ਪ੍ਰੈਸ ਕਰਨ, ਜਸ਼ਨ ਕੰਮ ਦੇ ਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ, ਕਿਵੇਂ ਹੋ? ਮੈਂ ਬਿਲਕੁਲ ਠੀਕ ਹਾਂ ਤੇ ਹਾਂਜੀ, ਹੁਣ ਮੈਨੂੰ ਕਰਨੀ ਪੈ ਰਹੀ ਹੈ ਕਿਉਂਕਿ ਮੇਰਾ ਅੱਜ ਹੈ ਹੌਲੀਡੇ ਦਾ ਫਸਟ ਦਿਨ।
ਹੁਣ ਮੈਨੂੰ ਕਰਨੀ ਪੈ ਰਹੀ ਪ੍ਰੈਸ, ਹੁਣ ਇਹ ਕੰਮ ਕਰਾਇਆ ਕਰੂੰ, ਦੇਖੀ ਸਹੀ। ਥੋੜ੍ਹੀਆਂ ਜਿਹੀਆਂ ਛੁੱਟੀਆਂ ਨੇ ਬਸ, ਇੱਕ ਨੂੰ ਲੱਗਣ ਲੱਗ ਜਾਣੇ ਆ ਦੁਬਾਰੇ। ਰਿਜ਼ਲਟ ਆਉਣ ਤੋਂ ਬਾਅਦ ਦੇਖਦੇ ਹਾਂ ਰਿਜ਼ਲਟ 'ਚ ਕਿਵੇਂ ਦਾ ਆਉਂਦਾ।
ਅਪ੍ਰੈਲ ਨੂੰ ਦੀ ਦਾ ਦੀ ਦੇ ਦੀ ਦੇ ਪੇਪਰ ਖਤਮ ਹੋਣਗੇ,
ਚਲੋ ਭਈਆ।
ਹੂੰ,
ਉਦੋਂ ਨੂੰ ਟੀਵੀ ਸਾਹਮਣੇ ਜੋ ਉਦੋਂ ਨੂੰ ਸਾ- ਅਸੀਂ ਸਾਡੇ ਸਕੂਲ ਲੱਗਣ ਲੱਗ
ਤੁਹਾਡੇ ਸਕੂਲ ਲੱਗਣ ਲੱਗ ਜਾਣਗੇ। ਦੀਦੀ ਕਿਹੜਾ ਫਿਰ ਫ੍ਰੀ ਲੈਣੀ ਹੈਗੀ? ਦੀਦੀ ਦੀ ਹਾਂ ਪਲੱਸ ਵਨ ਦੀ, ਦੀਦੀ ਪਲੱਸ ਵਨ ਦੀ ਸਟੱਡੀ, ਫਿਰ ਨਾਨ ਮੈਡੀਕਲ ਲੈਣੀ ਆ ਉਹਨੇ।
ਦੇਖਿਆ ਕਰੋ। ਜੀ, ਟੀਵੀ ਦੇਖਿਆ ਕਰੋ।
ਅੱਜ ਨੀਚੇ ਉਤਰ ਪੁੱਤ। ਤੁਹਾਨੂੰ ਮੈਂ ਬਾਹਰਲਾ ਵਿਊ ਦਿਖਾਉਣੀ ਆ, ਕਿੰਨੀ ਸੋਹਣੀ ਧੁੱਪ ਹੋਣ ਲੱਗ ਰਹੀ ਆ ਹੁਣ। ਲਓ ਜੀ,
ਚਲੋ ਮੈਂ ਸਾਈਕਲ ਤੇ ਚਲਾਉਣਾ।
ਬਿਲਕੁਲ ਸੂਰਜ ਹੁਣ ਨਾ ਆਪਣੀ ਪਰਲੀ ਤਾਰ ਤੇ ਵੀ ਧੁੱਪ ਆ ਜਾਂਦੀ ਹੈ, ਇੱਧਰ ਉਰਲੀ ਤਾਰ ਤੇ ਵੀ ਥੋੜ੍ਹੀ ਥੋੜ੍ਹੀ ਧੁੱਪ ਆ ਜਿਹੜੀ ਆ ਜਾਂਦੀ ਹੈ।
ਮੰਮਾ, ਅੰਮਾ, ਮੰਮੀ ਜੀ, ਮੰਮਾ ਜੀ, ਮੈਂ ਸਾਈਕਲ ਤੇ ਝੂਟੇ ਲੈਣਾ।
ਨੀਚੇ ਤਾਰਾਂ ਅੰਦਰ ਬੀਚ ਹੈ,
ਨੀਚੇ ਤਾਰ।
ਲੈ ਮੈਂ ਤਾਰਾਂ,
ਮਤਲਬ।
ਚੱਲ। ਹਾਂਜੀ, ਬਸ ਮੈਂ ਮਸ਼ੀਨ 'ਚ ਕੱਪੜੇ ਪਾਈ ਸੀ। ਮੈਂ ਕਿਹਾ ਚਲੋ ਜਾਨੂੰ ਇੱਕ ਰਾਊਂਡ ਦੇ ਕੱਪੜੇ ਆਪਣੇ ਧੋਏ ਜਾਣਗੇ। ਨਾਲ ਦੀ ਨਾਲ ਮੈਂ ਲੱਗ ਗਈ ਸੀ ਜੀ ਇੱਥੇ ਝਾੜੂ ਲਗਾਉਣ। ਅਤੇ ਬਰਾਂਡੇ 'ਚ ਤਾਂ ਸੱਚੀ ਬਸ ਪੁੱਛੇ ਨਾ, ਸਾਡੇ ਸਮਾਨ ਨੇ ਇੰਨਾ ਜ਼ਿਆਦਾ ਮੈਨੂੰ ਕਮਲਾ ਕੀਤਾ ਪਿਆ ਨਾ, ਜਗ੍ਹਾ ਹੋਰ ਹੈ ਨਹੀਂ ਕਿਤੇ ਰੱਖਣ ਦੀ। ਤੁਸੀਂ ਵੀ ਦੇਖਦੇ ਹੋਵੋਗੇ ਨਾ ਵੀ ਇਹਨਾਂ ਦਾ ਜਿਹੜਾ ਬਰਾਂਡਾ ਭਰਿਆ ਭਰਿਆ ਜਿਹਾ, ਹਾਲਾਂਕਿ ਇਹ 'ਚ ਸਪੇਸ ਆ ਜਿਹੜੀ ਹੋਣੀ ਚਾਹੀਦੀ ਹੈ ਨਾ ਖਾਲੀ ਜੇ, ਸੋਹਣਾ ਲੱਗਦਾ ਗਾ, ਪਰ ਕੀ ਕਰੀਏ ਜੀ, ਅਤੇ ਜਗ੍ਹਾ ਹੋਰ ਕਿਤੇ ਹੈ ਨਹੀਂ ਕੋਈ ਰੱਖਣ ਨੂੰ। ਇਹ ਵਾਲੀ ਅਲਮੀਰਾ ਕਿਹਾ ਸੀ ਮੈਂ ਇਹਨਾਂ ਨੂੰ ਵੀ ਤੁਸੀਂ ਸ਼ੋਪ 'ਤੇ ਲੈ ਜਾਓ ਹੈ ਨਾ, ਦੁਕਾਨ 'ਤੇ ਵੀ ਚਲੋ ਤੁਹਾਡੇ ਕੰਮ ਆ ਜੂ, ਪਰ ਕਿੱਥੇ ਹੈ ਨਾ, ਸਾਹਿਬ ਜੀ ਕਹੇ 'ਤੇ ਨਹੀਂ ਮੰਨਦੇ ਹੈਗੇ। ਅਤੇ ਜਦੋਂ ਬਸ ਇਹ ਮੈਨੂੰ ਇੱਦਾਂ ਲੱਗਦਾ ਵੀ ਕਿਤੇ ਇਹਨੂੰ ਸਿਉਂਕ ਵਗੈਰਾ ਨਾ ਲੱਗ ਜੇ, ਕਿਉਂਕਿ ਸਾਡੇ ਇੱਧਰ ਨਾ ਸਿਉਂਕ ਨਾ ਬਹੁਤ ਜ਼ਿਆਦਾ ਲੱਗਦੀ ਹੈ, ਪਰ ਮੈਨੂੰ ਲੱਗਦੀ ਵੀ ਹੈ ਬੈਕ ਸਾਈਡ ਤੋਂ ਵੀ ਕਿਤੇ ਸਿਉਂਕ ਨਾ ਲੱਗ ਜੇ ਇਹਨੂੰ। ਅਤੇ ਲਓ ਜੀ, ਝਾੜੂ ਹਲੇ ਮੈਂ ਲਗਾ ਹੀ ਰਹੀ ਸੀ, ਜਦ ਆ ਗਈ ਸੀ ਜੀ ਮੇਰੇ ਕੋਲ ਦੋ ਕਸਟਮਰ। ਮੈਂ ਕਿਹਾ ਕੰਮ ਤਾਂ ਚਲੋ ਘਰ ਦੇ ਚੱਲਦੇ ਰਹਿਣਗੇ, ਬਾਕੀ ਆਪਣੀ ਸ਼ੋਪ ਵੀ ਜ਼ਰੂਰੀ ਆ ਨਾਲ ਦੀ ਨਾਲ। ਮੈਂ ਕਿਹਾ ਇੱਦਾਂ ਹੀ ਹੁੰਦਾ ਮੇਰੇ ਨਾਲ, ਅਤੇ ਜਦੋਂ ਮੈਂ ਕੰਮ ਵਗੈਰਾ ਕਰਦੀ ਹੋਵਾਂ, ਮੇਰੇ ਤੋਂ ਕੋਈ ਵੀ ਕੰਮ ਜਿਹੜਾ ਪ੍ਰੋਪਰ ਨਹੀਂ ਹੁੰਦਾ ਹੈਗਾ, ਨਾਲ ਦੀ ਨਾਲ ਕਸਟਮਰ ਆ ਜਾਂਦੇ, ਫਿਰ ਆਪਾਂ ਨੂੰ ਉਹਨਾਂ ਨੂੰ ਟਾਈਮ ਆ ਜਿਹੜਾ ਦੇਣਾ ਪੈਂਦਾ, ਕਿਉਂਕਿ ਹੈ ਨਾ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਉਹਨੂੰ ਆਪਣਾ ਜਿਹੜਾ ਟਾਈਮ ਆ ਜ਼ਰੂਰੀ ਹੈਗਾ, ਅਤੇ ਚਾਹੇ ਘਰ ਦੇ ਕੰਮ ਆਪਣੇ ਆਪ ਨੂੰ ਛੱਡ ਕੇ ਕਰਨੇ ਹੋਣ, ਕਰਨੇ ਪੈਣ। ਬਾਕੀ ਜੀ ਮੇਰੀ ਇਹ ਆਦਤ ਆ, ਇੱਕ ਗੱਲੋਂ ਮੈਨੂੰ ਸੁੱਖ ਵੀ ਬਹੁਤ ਆ ਵੀ ਜਿਵੇਂ ਘਰੇ ਸ਼ੋਪ ਆ ਹੈ ਨਾ ਮੇਰੇ, ਵੀ ਮੈਂ ਘਰ ਦੇ ਕੰਮ ਵੀ ਕਰ ਸਕਦੀ ਹਾਂ, ਨਾਲ ਹੀ ਮੈਂ ਆਪਣੀ ਸ਼ੋਪ ਵੀ ਸੰਭਾਲ ਸਕਦੀ ਹਾਂ। ਜੇ ਅਗਰ ਆਪਣੀ ਕਿਤੇ ਸ਼ੋਪ ਬਾਹਰ ਹੋਵੇ, ਫਿਰ ਮੈਨੂੰ ਜਾਣੀ ਮੈਨੂੰ ਇੱਦਾਂ ਲੱਗਦਾ ਵੀ ਮੈਨੂੰ ਬਹੁਤ ਔਖਾ ਹੋ ਜਾਣਾ ਸੀ, ਅਤੇ ਜਾਂ ਤਾਂ ਮੈਂ ਘਰੋਂ ਕੰਮ ਛੱਡ ਕੇ ਜਾਣਾ ਪਿਆ ਕਰਦਾ, ਜਾਂ ਫਿਰ ਮੈਨੂੰ ਉੱਧਰਲਾ ਕੰਮ ਆ ਜਿਹੜਾ ਛੱਡਣਾ ਪੈਣਾ ਸੀਗਾ ਹੈ ਨਾ। ਅਤੇ ਇਹ ਗੱਲ ਦੀ ਜੀ ਘਰੇ ਕੋਈ ਵੀ ਆਪਾਂ ਕੰਮ ਤੋਰਦੇ ਹਾਂ, ਉਹਦੀ ਆਪਾਂ ਨੂੰ ਮੌਜ ਵੀ ਬਹੁਤ ਹੁੰਦੀ ਆ। ਘਰ ਰਹਿ ਕੇ ਜਦੋਂ ਆਪਾਂ ਦੇਖੋ ਕੰਮ ਵੀ ਕਰ ਸਕਦੇ ਹਾਂ, ਨਾਲ ਨਾਲ ਆਪਣਾ ਜਿਹੜਾ ਕਾਰੋਬਾਰ, ਆਪਣਾ ਜਿਹੜਾ ਕੰਮ ਆਪਾਂ ਨੇ ਤੋਰਿਆ ਹੋਇਆ, ਉਹ ਵੀ ਆਪਾਂ ਨੂੰ ਵੀ ਟਾਈਮ ਆ ਜਿਹੜਾ ਦੇ ਸਕਦੇ ਆਂਗੇ। ਅਤੇ ਲਓ ਜੀ, ਕਸਟਮਰ ਚਲੇ ਗਏ ਸੀਗੇ, ਨਾਲ ਦੀ ਨਾਲ ਮੇਰੇ ਕੱਪੜੇ ਧੋਏ ਗਏ, ਬਾਕੀ ਮੈਂ ਅੰਦਰਲਾ ਸਾਰਾ ਕੰਮ ਇੱਥੇ ਖਤਮ ਕਰਤਾ ਸੀ।
ਤੇ ਪੋਚਾ ਜੀ
ਅੱਜ ਆਪਣੀ ਲਗਾਇਆ ਨੂਰ ਨੇ, ਨੂਰ ਵੀ ਮੇਰੀ ਬਹੁਤ ਹੈਲਪ ਕਰਵਾਉਂਦੇ ਆ। ਮੈਂ ਇਹਨੂੰ ਬਹੁਤ ਰੋਕਿਆ ਵੀ ਨਹੀਂ ਬੇਟੇ ਤੂੰ ਨਾ ਲਗਾ, ਪਰ ਮੈਨੂੰ ਇੱਦਾਂ ਸੀ ਕਿਉਂਕਿ ਮੇਰੇ ਤੋਂ ਤਾਂ ਹਾਲੇ ਲੱਗਣਾ ਨਹੀਂ ਸੀ, ਕਿਉਂਕਿ ਬੈਕ ਸਾਈਡ ਆਪਣੀ ਮਸ਼ੀਨ ਰੱਖਣੀ ਹੋਣ ਕਰਕੇ ਨਾ ਜਾਣੀ ਉੱਥੇ ਦੀ ਆਉਣਾ ਜਾਣਾ ਹੁੰਦਾ, ਤਾਂ ਕਰਕੇ ਮੈਂ ਪੋਚਾ ਨਾ ਬਾਅਦ ਵਿੱਚ ਲਗਾਉਂਦੀ ਹਾਂ, ਜਦੋਂ ਆਪਣੇ ਸਾਰੇ ਕੱਪੜੇ ਵਗੈਰਾ ਧੋਏ ਜਾਣ। ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਦੋਂ ਲਾਉਂਦੀ ਆ ਤੇ ਇਹਨੂੰ ਲਾ ਦੇਣ ਦਿਓ, ਬਾਕੀ ਹੁਣ ਫਰੀ ਆ ਹੈ ਨਾ। ਅਤੇ ਇਹ ਵੀ ਆਪਣੀ ਵੱਡੀ ਭੈਣ ਨੂੰ ਦੇਖ ਕੇ ਨਾ, ਜਸ ਆਪਣੀ ਕੰਮ 'ਚ ਹੈਲਪ ਕਰਵਾਉਂਦੀ ਨੂੰ ਦੇਖ ਕੇ ਇਹਨੂੰ ਇੱਦਾਂ ਮੈਂ ਵੀ ਨਾਲ ਨਾਲ ਜਿਹੜਾ ਹੈਗਾ ਕੰਮ ਮੈਂ ਵੀ ਕਰਵਾਵਾਂ। ਅਤੇ ਲਓ ਜੀ, ਸਾਰੇ ਕੱਪੜੇ ਇੱਥੇ ਮੇਰੇ ਧੋਏ ਗਏ, ਅਤੇ ਨਾਲ ਦੀ ਨਾਲ ਆਪਾਂ ਦੇਖੋ ਸ਼ੋਪ ਦਾ ਕੰਮ ਵੀ ਕਰਤਾ, ਘਰ ਦਾ ਕੰਮ ਵੀ ਕਰਤਾ ਨਾ, ਸਾਰਾ ਕੁਛ ਮੇਰਾ ਨਾਲ ਨਾਲ ਇੱਦਾਂ ਚੱਲਦਾ ਰਹਿੰਦਾ ਗਾ ਨਾ, ਮੈਨੂੰ ਕੋਈ ਇੰਨਾ ਔਖਾ ਨਹੀਂ ਲੱਗਦਾ ਹੈਗਾ। ਬਹੁਤ ਕਹਿੰਦੇ ਵੀ ਤੈਨੂੰ ਤਾਂ ਔਖਾ ਲੱਗਦਾ ਹੋਣਾ ਵੀ ਹੈ ਨਾ ਘਰ ਦੇ ਕੰਮ ਵਿੱਚ ਦੀ ਛੱਡਣੇ ਪੈਂਦੇ ਆ ਜਦੋਂ ਕੋਈ ਕਸਟਮਰ ਆ ਜਾਂਦਾ, ਪਰ ਨਹੀਂ ਹੈ ਨਾ, ਕਹਿੰਦੇ ਕੰਮ ਤਾਂ ਬੰਦੇ ਦੇ ਭਾਗ ਹੁੰਦੇ ਨੇ ਹੈ ਨਾ, ਕੰਮ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਅਤੇ ਲਓ ਜੀ, ਕੱਪੜੇ ਧੋਤੇ ਮੈਂ ਸਾਰੇ, ਨਾਲ ਹੀ ਮੈਂ ਰਜਾਈਆਂ ਵਗੈਰਾ ਵੀ ਰੱਖਤੀਆਂ ਸੀਗੀਆਂ ਧੁੱਪੇ। ਚਲੋ ਇੱਥੇ ਧੁੱਪ ਆ ਗਈ ਤਾਂ ਇਹਨਾਂ ਨੂੰ ਧੁੱਪ ਲੱਗ ਜੂ, ਨਾਲ ਦੀ ਨਾਲ ਆਪਾਂ ਇਹਨਾਂ ਨੂੰ ਵੀ ਸੰਭਾਲ ਦਾਂਗੇ। ਅਤੇ ਬਸ ਮੇਰੀ ਹੁਣ ਡਰੈਸ ਸੀ, ਮੈਂ ਕਿਹਾ ਆਪਣੇ ਕੱਪੜੇ ਵੀ ਸਵਾਉਂਦਾ
ਜੀ। ਹੋ ਗਿਆ ਦੁਪਹਿਰ ਦਾ ਟਾਈਮ ਤੇ ਮੇਰਾ ਹਾਲ ਦੇਖ ਲਓ ਕੀ ਬਣਿਆ ਹੋਇਆ, ਬਹੁਤ ਖਰਾਬ ਹੋਈ ਪਈ ਆ ਹਾਲਤ। ਮੈਂ ਨਾ ਸਰਦੀਆਂ ਵਾਲੇ ਕੱਪੜੇ ਨਹੀਂ ਸੀ ਸਾਂਭੇ ਹੈਗੇ ਅੱਜ। ਮੈਂ ਕਿਹਾ ਚਲੋ ਅੱਜ ਥੋੜ੍ਹਾ ਜਿਹਾ ਮੈਂ ਫ੍ਰੀ ਸੀਗੀ, ਆਪਣੇ ਸਿਲਾਈ ਦੇ ਕੰਮ ਤੋਂ ਹੈਗੇ ਨੇ ਕੱਪੜੇ, ਪਰ ਇੱਦਾਂ ਨਹੀਂ, ਥੋੜ੍ਹੇ ਜਿਹੇ ਸਟਰੈਸ ਜਿਹੇ ਨਹੀਂ ਹੈਗੇ ਵੀ ਮਤਲਬ ਅੱਜ ਹੀ ਤਿਆਰ ਕਰਨੇ ਆ, ਹੈ ਨਾ। ਅਤੇ ਤਾਂ ਕਰਕੇ ਮੈਂ ਕਿਹਾ ਮੈਂ ਨਾ ਆਪਣੇ ਪਹਿਲਾਂ ਸਰਦੀ ਵਾਲੇ ਕੱਪੜੇ ਨੇ ਜਿਹੜੇ ਉਤਾਰ, ਮਤਲਬ ਕਿ ਸਾਂਭਦਾ ਸਰਦੀ ਵਾਲੇ ਕੱਪੜੇ ਨੇ ਜਿਹੜੇ, ਜਿਵੇਂ ਕਿ ਪਹਿਲਾਂ ਰਜਾਈਆਂ ਦੇ ਕਵਰ ਨੇ, ਉਹ ਮੈਂ ਰਜਾਈਆਂ ਧੁੱਪੇ ਰੱਖਤੀਆਂ ਅਤੇ ਉਹਦੇ ਕਵਰ ਮੈਂ ਧੋਣੇ ਪਾ ਰੱਖੇ ਨੇ ਮਸ਼ੀਨ ਦੇ ਵਿੱਚ। ਪਹਿਲਾਂ ਤਾਂ ਮੈਂ ਕੀ ਕੀਤਾ, ਅਲਮੀਰਾ 'ਚੋਂ ਜਿੰਨੇ ਵੀ ਆਪਣੇ ਸਰਦੀ ਵਾਲੇ ਕੱਪੜੇ ਸੀ ਮੈਂ ਉਹ ਕੱਢੇ ਨੇ ਬਾਹਰ, ਕੱਢ ਕੇ ਉਹਨਾਂ ਨੂੰ ਇੱਕ ਵਾਰੀ ਗੜੜੀ ਦੇ ਵਿੱਚ ਰੱਖਤਾ। ਅਤੇ ਇੱਧਰ ਨਾ ਬੈੱਡਾਂ ਦਾ ਹਾਲ ਦੇਖੋ, ਬੈੱਡਾਂ ਨੂੰ ਕੀ ਹੈ ਨਾ, ਇਹਦੇ ਨਾਲ ਜਿਹੜੇ ਕਬਜੇ ਸੀਗੇ ਦੂਸਰੇ ਵਾਲੀ ਸਾਈਡ ਦੇ ਬਿਲਕੁਲ ਜਰੇ ਪਏ ਸੀਗੇ, ਖਰਾਬ ਹੋਏ ਪਏ ਸੀ ਯਾਨੀ ਕਬਜੇ। ਪਾਪਾ ਜੀ ਲੱਗੇ ਹੋਏ ਨੇਗੇ ਮੁਰੰਮਤ ਕਰਨ। ਪਹਿਲਾਂ ਮੈਂ ਖੋਲ੍ਹ ਕੇ ਹਟੀ ਇਹਨਾਂ ਨਾਲ ਲੱਗ ਕੇ, ਦੇਖੋ ਇੱਦਾਂ ਹੋਇਆ ਪਿਆ ਸੀ ਕਬਜ਼ਾ ਬਿਲਕੁਲ ਜੇ ਜਰ ਕੇ, ਮੈਂ ਕਹਿੰਦਾ ਬੰਦ ਨਹੀਂ ਹੁੰਦਾ ਸੀ। ਪਾਪਾ ਜੀ ਕਹਿੰਦੇ ਚਲੋ ਵੀ ਨਵਾਂ ਲਗਾ ਦਿੰਦੇ ਆਂਗੇ, ਤਾਂ ਕਰਕੇ। ਅਤੇ ਬਾਕੀ ਜੀ ਕੱਪੜਿਆਂ ਦਾ ਖਿਲਾਰਾ ਦੇਖੋ ਇੰਨਾ ਵਾ। ਇਹ 'ਚ ਮੈਂ ਥੋੜ੍ਹੀ ਜਿਹੀ ਮੈਂ ਸਰਦੀ ਵਾਲੇ ਉੱਧਰ ਮੇਰੇ ਸੇਲ ਵਾਲੇ ਕੱਪੜੇ ਨੇ, ਮੈਂ ਨਾ ਚੱਕ ਕੇ ਜਦੋਂ ਸਾਂਭਦੀ ਹਾਂ ਮੈਂ ਬੈੱਡਾਂ ਦੇ ਵਿੱਚ ਰੱਖ ਦਿੰਦੀ ਹੈਗੀ, ਵੀ ਨਹੀਂ ਤਾਂ ਬਾਹਰ ਗਰਦੇ ਵਗੈਰਾ ਜਾਂ ਹੈ ਨਾ ਪਏ ਰਹਿੰਦੇ ਨੇ, ਸਹੀ ਨਹੀਂ ਆਉਂਦੇ। ਅਤੇ ਬਾਕੀ ਹੁਣ ਮੈਂ ਗਰਮੀ ਵਾਲੇ ਕੱਪੜੇ ਆਪਣਾ ਕੱਢ ਲਾਂਗੇ, ਸਰਦੀਆਂ ਵਾਲੇ ਕੱਪੜੇ ਮੈਂ ਇਸੇ ਜਗ੍ਹਾ 'ਤੇ ਸੈੱਟ ਕਰ ਦੂੰਗੀ। ਅਤੇ ਬਾਕੀ ਜਿਹੜੀ ਰਜਾਈਆਂ ਇੱਕ ਵਾਰੀ ਧੁੱਪੇ ਰੱਖਦੀਆਂ, ਧੁੱਪੇ ਰੱਖਣ ਤੋਂ ਬਾਅਦ ਆਪਾਂ ਉਹਨਾਂ ਨੂੰ ਤਹਿ ਲਗਾ ਕੇ ਪੇਟੀ 'ਚ ਰੱਖਾਂਗੇ। ਕਵਰ ਮੈਂ ਧੋਣੇ ਪਾ ਤੇ ਮੈਂ ਕਿਹਾ ਚਲੋ ਅੱਜ ਆਪਾਂ ਇਹੀ ਕੰਮ ਕਰਦੇ ਹਾਂ। ਕੱਪੜੇ ਸੱਚੀ ਸਾਂਭਣਿਆਂ ਦਾ ਟਾਰਗੇਟ ਆ ਨਾ ਜਿਹੜਾ ਬਹੁਤ ਜ਼ਿਆਦਾ, ਕਿਹੜੇ ਕਿਹੜੀਆਂ ਭੈਣਾਂ ਨੂੰ ਔਖਾ ਲੱਗਦਾ ਜ਼ਰੂਰ ਦੱਸਿਓ। ਮੈਨੂੰ ਤਾਂ ਸੱਚੀ ਅੱਜ ਐਂ ਹੋਇਆ ਪਿਆ ਵੀ ਮੇਰੇ ਇਹ ਕੱਪੜੇ ਸੈੱਟ ਕਿਹੜੇ ਲੋਟ ਆਉਣਗੇ। ਅਤੇ ਬਾਕੀ ਜੀ ਦੋਨੇ ਬੈੱਡ ਮੈਂ ਖਾਲੀ ਕਰ ਲਏ। ਮੈਂ ਕਿਹਾ ਚਲੋ ਇੱਕ ਵਾਰੀ ਨਾਲੇ ਆਪਣੀ ਸਫਾਈ ਹੋ ਜੂ। ਇਹ ਵਾਲਾ ਨਾ ਕੱਪੜਾ ਵਿੱਚ ਵਿਛਿਆ ਹੋਇਆ ਸੀਗਾ, ਇਕੱਠਾ ਹੋਇਆ ਪਿਆ ਹੁਣ, ਅਤੇ ਮੈਂ ਕਿਹਾ ਨਾਲੇ ਤਾਂ ਚਲੋ ਸਫਾਈ ਹੋ ਜੂਗੀ, ਬਾਕੀ ਆਪਣੇ ਜਿਹੜੇ ਕੱਪੜੇ ਨੇ ਉਹ ਸਾਂਭੇ ਜਾਣਗੇ। ਅਤੇ ਆਹ ਵਾਲੇ ਕਬਜੇ ਦਾ ਹਾਲ ਵੀ ਦੇਖੋ, ਇਹ ਵਾਲਾ ਕਬਜ਼ਾ ਵੀ ਦੇਖੋ ਐਂ ਹੋਇਆ ਪਿਆ। ਹੁਣ ਮੈਂ ਕਿਹਾ ਚਲੋ ਲੱਗੇ ਤਾਂ ਹੈਗੇ, ਇਹਦੇ ਨੱਟ ਜੇ ਸਾਰੇ ਖੁੱਲ੍ਹੇ ਪਏ ਨੇ, ਅਤੇ ਇਹ ਵੀ ਮੈਂ ਚਲੋ ਪਾਪਾ ਨੂੰ ਮੈਂ ਕਿਹਾ ਸੈੱਟ ਕਰਵਾ ਲਾਂਗੇ ਆਪਾਂ। ਅਤੇ ਬਾਕੀ ਜੀ ਮੈਂ ਤੁਹਾਨੂੰ ਕਿਆ ਕਹਿਣਾ, ਆਹ ਦੇਖੋ ਇੱਦਾਂ ਹੋਏ ਪਏ ਨੇ ਸੱਚੀ ਇਹਨਾਂ ਦੇ ਜਿਹੜੇ ਹੁਣ ਕਬਜ਼ੇ ਸਾਰੇ ਖਰਾਬ ਹੋਏ ਪਏ ਨੇਗੇ, ਅਤੇ ਹੁਣ ਬਸ ਸਹੀ ਹੋ ਜਾਣਗੇ ਅਤੇ ਨਵਾਂ ਲਗਾਤਾ ਹੈ ਨਾ ਜਦੋਂ। ਬਾਕੀ ਇਹ ਇਹ ਵਾਲੇ ਕਬਜ਼ੇ ਦੇ ਪੇਚ ਨੇ ਜਿਹੜੇ ਸਾਰੇ ਉਹ ਖੁੱਲ੍ਹੇ ਪਏ ਨੇ, ਜਦੋਂ ਨਾ ਲਗਾਉਂਦੇ ਯਾਨੀ ਕਿ ਇੱਕ ਇੱਕ ਦੋ ਦੋ ਜੇ ਐਂ ਸੀਗੇ ਲਗਾਏ ਸੀ ਉਦੋਂ। ਅਤੇ ਇਹ ਵੀ ਪਾਪਾ ਜੀ ਖਿਲਾਰਾ ਤੁਸੀਂ ਦੇਖ ਸਕਦੇ ਹੋ। ਆਹ ਥੋੜ੍ਹੇ ਜਿਹੇ ਨਾ ਦਿੱਤੇ ਲੈ ਜੇ ਕੱਪੜੇ ਨੇਗੇ, ਮੈਂ ਸੋਚਿਆ ਮੈਂ ਕਿਹਾ ਹੁਣ ਇਹਨਾਂ ਨਾ ਤਾਂ ਇਹ ਪਾਉਣੇ ਪੂਣੇ ਵਾਲੇ ਆ ਨਾ ਕੁਛ, ਪਤਾ ਨਹੀਂ ਇਹਨਾਂ ਦਾ ਕੀ ਕਰੂ ਹੁਣ, ਮੈਨੂੰ ਸਮਝ 'ਚ ਨਹੀਂ ਆਉਂਦੀ, ਨਾ ਹੀ ਉਹ ਮੇਰੇ ਇਹ ਰੱਖਣ ਨੂੰ ਜੀਅ ਕਰਦਾ, ਮੈਂ ਕੀ ਕਰਾਂ ਹੁਣ ਇਹਨਾਂ ਦਾ। ਆਹ ਪਏ ਨੇ ਇੰਨੇ ਕੱਪੜੇ, ਨਾ ਹੀ ਕਿਸੇ ਨੂੰ ਦੇਣ ਨੂੰ ਹੈ ਨਾ ਜੀਅ ਕਰਦਾ। ਬਾਕੀ ਜੀ ਕੱਪੜੇ ਤਾਂ ਸਾਂਭਦੀ ਨਹੀਂ। ਇਹ ਵਾਲੇ ਬੈਗ ਦੇ ਵਿੱਚ ਸਾਹਿਬ ਜੀ ਦੇ ਕੱਪੜੇ ਪਾਤੇ ਅਤੇ ਇੱਕ ਬੈਗ ਮੈਂ ਆਪਣੇ ਕੱਪੜਿਆਂ ਦਾ ਭਰਤਾ, ਅਤੇ ਬਾਕੀ ਹਲੇ ਇਹ ਵਾਲੇ ਆਪਾਂ ਸੈੱਟ ਕਰ ਦਿਆਂਗੇ। ਅਤੇ ਕੁਛ ਇਹਨਾਂ 'ਚ ਆਹ ਪੋਲੀਥੀਨ 'ਚ ਬੱਚਿਆਂ ਦੇ ਗੌਨ ਵਗੈਰਾ ਰੱਖੇ ਹੋਏ ਆ ਸਾਂਭ ਕੇ ਸਾਰੇ, ਜਿੰਨੇ ਵੀ ਇਹਨਾਂ ਦੇ ਗੌਨ ਨੇਗੇ ਸਾਰੇ। ਦੇਖੋ ਆਹ ਹੁਣ ਨੂਰ ਦੇ ਜੱਸ ਦੇ ਵੀ ਆਪਣੀ ਦੇ ਛੋਟਾ ਹੋ ਗਿਆ।
ਇਹਨਾਂ ਨੂੰ ਦੇਖੋ, ਇੱਕ ਇੱਕ ਵਾਰੀ ਆਪਾਂ ਪਾਰਟੀ 'ਚ ਪਾਉਂਦੇ ਹਾਂ, ਦੇਖੋ ਮੁੜ ਕੇ ਆਏ ਆਪਾਂ ਸਾਂਭ ਦਿੰਦੇ ਹਾਂ, ਹਨਾ। ਬਹੁਤ ਹੁਣ ਦੇਖ ਜਿਹੜੇ ਟੇਚੀਆਂ ਜਿਹੀਆਂ ਮੰਗਵਾਈਆਂ ਨੇ ਨਾ, ਇਹਨਾਂ ਨੂੰ ਉਹਦੇ ਵਿੱਚ ਮੈਂ ਸੈੱਟ ਕਰਕੇ ਰੱਖੂੰਗੀ। ਇਹ ਆਪਣੀ ਹੈਗਾ ਵੱਡੀ ਬੇਟੀ ਦਾ, ਦੋ ਤਿੰਨ ਨੇ ਸ਼ਾਇਦ ਇਹਦੇ ਵਿੱਚ ਗਾਉਨ ਨੇ ਜਿਹੜੇ ਉਹਦੇ। ਹਾਂ, ਇੱਕ ਇਹ ਸੀ, ਇੱਕ ਉਧਰ ਪਈ ਆ ਉਹਦੀ ਮਿੱਡੀ। ਸਾਰੇ ਇਕੱਠੇ ਕਰਕੇ ਰੱਖੋ ਹੁਣ ਇਹਨਾਂ ਦੇ, ਜਦੋਂ ਪਾਉਣੇ ਹੋਣਗੇ ਆਪਣਾ ਕੱਢ ਲੈਣਗੀਆਂ। ਆਹ ਤਾਂ ਆਪਣੀ ਨਾ ਪ੍ਰਭ ਦਾ ਦੇਖੋ, ਜਦੋਂ ਛੋਟੀ ਜਿਹੀ ਹੁੰਦੀ ਸੀ, ਕਿਉਂਕਿ ਖਰਾਬ ਤਾਂ ਹੁੰਦੇ ਨਹੀਂ ਇਹ, ਇੱਕ ਇੱਕ ਦੋ ਦੋ ਵਾਰੀ ਜੇ ਪੈਂਦੇ ਆ, ਹਨਾ, ਤੇ ਉਦੋਂ ਨੂੰ ਬੱਚਿਆਂ ਦੇ ਛੋਟੇ ਹੋ ਜਾਂਦੇ ਆ। ਹੁਣ ਜਸ਼ਨ ਨੇ ਵੀ ਦੋ ਵਾਰੀ ਪਾ ਲਿਆ ਪ੍ਰੋਗਰਾਮ ਤੇ, ਹੁਣ ਜਸ ਦੇ ਵੀ ਨਹੀਂ ਆਉਣਾ ਇਹ। ਚਲੋ ਪਿਆ, ਬਾਕੀ ਜੇ ਕੋਈ ਬੱਚਾ ਹੋਇਆ ਲੋੜਵੰਦ ਆਪਾਂ ਉਹਨਾਂ ਨੂੰ ਦੇ ਦਾਂਗੇ, ਸਿੱਟਣ ਦੇ ਨਹੀਂ ਹੈਗੇ, ਕਿਉਂਕਿ ਇੰਨੀ ਸੋਹਣੀ ਚੀਜ਼ ਆ, ਸਿੱਟਣ ਨੂੰ ਵੀ ਜੀਅ ਨਹੀਂ ਕਰਦਾ। ਬਾਕੀ ਇਹ ਤਾਂ ਕਹਿ ਦਿੰਦੀਆਂ ਨੇ, ਨਹੀਂ ਮੰਮੀ ਸਾਂਭ ਕੇ ਰੱਖ ਸਾਡੇ ਕੱਪੜੇ, ਅਸੀਂ ਵੱਡੀਆਂ ਹੋਈਆਂ ਦੇਖਿਆ ਕਰਾਂਗੀਆਂ ਕਰਾਂਗੀਆਂ। ਅੱਛਾ, ਆਪਾਂ ਪੈਸੇ ਲਾ ਤਾਂ ਦਿੰਦੇ ਹਾਂ, ਹਨਾ, ਮੁੜ ਕੇ ਉਹੀ ਗੱਲ, ਇੱਕ ਅੱਧੀ ਵਾਰੀ ਪਾਰਟੀ 'ਚ ਪੈ ਜਾਂਦਾ, ਮੁੜ ਕੇ ਆਹ ਪਏ ਆ ਹੁਣ। ਚਲੋ ਜੀ, ਚੱਕਦੇ ਹਾਂ ਖਿਲਾਰਾ ਆਪਾਂ। ਤੇ ਪਾਪਾ ਜੀ ਮੈਂ ਤੁਹਾਨੂੰ ਇੱਧਰਲੀ ਵਾਰੀ ਵਿੱਚ ਦਿਖਾਉਣੀ ਆ। ਆਹ ਦੇਖੋ, ਪਾਪਾ ਜੀ ਇੱਧਰ ਲੱਗੇ ਹੋਏ।